ਮੈਂ ਐਸਆਈ ਵਿਜੇ ਕੁਮਾਰ, ਐਸਐਚਓ ਥਾਣਾ ਨੰਗਲਪੁਰ, ਇਹ ਸਖਤ ਅਤੇ ਤਿੱਖੀ ਤਾੜਨਾ ਕਰਦਾ ਹਾਂ ਕਿ ਇਸ ਇਲਾਕੇ ਵਿੱਚ ਨਸ਼ਿਆਂ ਦੀ ਵਿਕਰੀ, ਖਰੀਦ ਫਰੋਖਤ ਜਾਂ ਵਰਤੋਂ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਨਸ਼ਾ ਵੇਚਣ, ਤਸਕਰੀ ਕਰਨ ਜਾਂ ਕਿਸੇ ਵੀ ਤਰੀਕੇ ਨਾਲ ਇਸ ਗੈਰ ਕਾਨੂੰਨੀ ਧੰਦੇ ਵਿੱਚ ਸ਼ਾਮਲ ਹਰ ਵਿਅਕਤੀ ਤੇ ਕਾਨੂੰਨੀ ਤੌਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਕੋਈ ਵੀ ਨਸ਼ਾ ਵੇਚਣ ਵਾਲਾ ਪੁਲਿਸ ਦੀ ਪਹੁੰਚ ਤੋਂ ਬਚ ਨਹੀਂ ਸਕਦਾ। ਜੋ ਨਸ਼ਾ ਵੇਚੇਗਾ, ਉਹ ਜੇਲ੍ਹ ਜਾਵੇਗਾ। ਨਸ਼ਾ ਵੇਚਣ ਵਾਲੇ ਸੁਣ ਲਵੋ, ਤੁਸੀਂ ਪੁਲਿਸ ਦੀ ਨਿਗਰਾਨੀ ਵਿੱਚ ਹੋ, ਹੁਣ ਬਚਣ ਦੀ ਕੋਈ ਰਾਹ ਨਹੀਂ। ਇਹ ਸਿੱਧੀ ਚੇਤਾਵਨੀ ਹੈ, ਨਸ਼ਾ ਵੇਚਣ ਵਾਲੇ ਹੁਸ਼ਿਆਰ ਹੋ ਜਾਣ। ਹੁਣ ਜੇਕਰ ਕਿਸੇ ਨੇ ਨਸ਼ਿਆਂ ਦੀ ਵਿਕਰੀ ਜਾਂ ਤਸਕਰੀ ਵਿੱਚ ਹੱਥ ਪਾਇਆ ਤਾਂ ਉਹ ਪੁਲਿਸ ਦੀ ਗ੍ਰਿਫਤ ਤੋਂ ਨਹੀਂ ਬਚੇਗਾ। ਜਿਸ ਵਿਅਕਤੀ ਵੱਲੋਂ ਨਸ਼ਾ ਵੇਚ ਕੇ ਕੋਈ ਜਾਇਦਾਦ, ਪ੍ਰਾਪਰਟੀ ਬਣਾਈ ਗਈ ਹੈ, ਉਸ ਨੂੰ ਵੀ ਜ਼ਬਤ ਕੀਤਾ ਜਾਵੇਗਾ।